ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਵੀਡੀਓ ਦੀ ਸ਼ੁਰੂਆਤ ਖੇਤ ਚੋਂ ਕਰ ਰਹੇ ਹਾਂ, ਬਹੁਤ ਹੀ ਸੋਹਣੇ ਵਿਊ ਦੇ ਨਾਲ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਆਪਾਂ ਚੱਲੇ ਹਾਂ ਖੇਤ, ਖੇਤ 'ਚ ਗੇੜਾ ਮਾਰ ਕੇ ਆਉਂਦੇ ਹਾਂ, ਵੇਖਦੇ ਹਾਂ ਰੰਗ ਢੰਗ ਕੀ ਹੈ। ਬਾਕੀ ਵਿਊ ਬਹੁਤ ਘੈਂਟ ਹੈ, ਮੌਸਮ ਸਾਫ਼ ਹੈ। ਦੋ ਦਿਨ ਪਹਿਲਾਂ ਬਾਰਿਸ਼ ਵਗੈਰਾ ਪੈਂਦੀ ਰਹੀ, ਬਟ ਕੱਲ੍ਹ ਧੁੱਪ ਸੀ ਤੇ ਅੱਜ ਵੀ ਧੁੱਪ ਹੈ। ਤੇ ਆਪਣੀ ਗੱਡੀ ਆਪਣੇ ਨਾਲ ਹੀ ਹੈ, ਚੱਲਦੇ ਹਾਂ ਖੇਤ 'ਚ। ਜੀ ਆਪਾਂ ਖੇਤ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਮੈਂ ਹੁਣ ਇੱਥੋਂ ਦਾ ਵਿਊ ਤੇ ਮੌਸਮ ਸਭ ਕੁਝ ਚੈੱਕ ਕਰਾ ਕਰ ਦੇਣਾ, ਦੇਖੋ। ਲਓ ਜੀ, ਆਪਣੀ ਮੋਟਰ ਉੱਥੇ ਆ, ਮੈਂ ਇੱਧਰਲੀ ਸਾਈਡ ਉਹ ਸਾਹਮਣੇ ਮੋਟਰ ਦਿਖ ਰਹੀ ਹੋਣੀ, ਉਹ ਮੋਟਰ ਆਪਣੀ ਹੈ। ਤੇ ਮੈਂ ਇੱਥੇ ਆਇਆ ਹੋਇਆ ਸੀ ਇੱਧਰਲੀ ਸਾਈਡ ਗੇੜਾ ਮਾਰਨ, ਵੀ ਸੈੱਟ ਹੈ ਸਭ ਕੁਝ ਕੰਮ ਕਿਤੇ ਕੋਈ। ਤੇ ਆਪਣਾ ਆਲੇ ਦੁਆਲੇ ਦਾ ਵਿਊ ਵੀ ਚੈੱਕ ਕਰੋ, ਬਾਹਲਾ ਹੀ ਸੋਹਣਾ, ਹਰ ਪਾਸੇ ਹਰਿਆਲੀ ਛਾਈ ਹੋਈ ਆ ਬਾਹਲਾ ਹੀ। ਆਪਾਂ ਹੁਣ ਉੱਧਰ ਗੇੜਾ ਕੱਢ ਕੇ ਤੇ ਇੱਧਰ ਵੀ ਗੇੜਾ ਵਗੈਰਾ ਜੋ ਵੀ ਕੱਢਣਾ ਸੀ ਕੱਢ ਲਿਆ, ਤੇ ਹੁਣ ਆਪਾਂ ਘਰੇ ਚੱਲਦੇ ਹਾਂ ਤੇ ਘਰੇ ਜਾ ਕੇ ਸਿਟੀ ਜਾਣਾ ਹੈ। ਸਿਟੀ ਚੋਂ ਦਵਾਈ ਵਗੈਰਾ ਲੈ ਕੇ ਆਉਂਦੇ ਹਾਂ, ਸਪਰੇਅ ਕਰਾਉਣੀ ਜਿਹੜੀ ਦਵਾਈ ਹੁੰਦੀ ਹੈ ਉਹ ਆਪਾਂ ਦਵਾਈ ਲੈ ਕੇ ਆਵਾਂਗੇ। ਤੇ ਆ ਇੱਧਰ ਚੈੱਕ ਕਰੋ, ਇਹ ਨਿਸਰਨੀ ਸਟਾਰਟ ਹੋ ਰਹੀ ਹੈ। ਉਧਰਲੇ ਪਾਸੇ ਅਜੇ ਥੋੜ੍ਹੀ ਥੋੜ੍ਹੀ ਨਿਸਰ ਰਹੀ, ਉਹ ਵੀ ਦੇਖ ਸਕਦੇ ਹੋ ਤੁਸੀਂ। ਤੇ ਆਹ ਜਿਹੜੀ ਨਿਸਰ ਗਈ ਹੈ। ਤੇ ਹੁਣ ਬਸ ਆਪਾਂ ਘਰੇ ਚੱਲਦੇ ਹਾਂ ਤੇ ਉਹ ਤੋਂ ਬਾਅਦ ਜੋ ਵੀ ਹੋਵੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਬਣੇ ਰਹੋ, ਨਾਲ ਨਾਲ ਦਿਖਾਉਂਦਾ ਰਹਾਂਗਾ।
A few moments later.
ਲੋ ਜੀ, ਮੌਸਮ ਹੋ ਗਿਆ ਘੈਂਟ ਤੇ ਬਾਰਿਸ਼ ਹੁਣ ਆ ਕੇ ਹਟੀ ਹੈ। ਤੁਹਾਨੂੰ ਹੁਣ ਚੈੱਕ ਕਰਾਉਂਦੇ ਹਾਂ ਬਾਰਿਸ਼ ਤੋਂ ਬਾਅਦ ਦਾ ਵਿਊ। ਆ ਦੇਖੋ ਮੌਸਮ ਵੀ ਦੇਖੋ, ਬੱਦਲ ਅਜੇ ਛਾਏ ਹੋਈ ਆ, ਬਾਰਿਸ਼ I think ਹੋਰ ਪੈ ਸਕਦੀ ਹੈ। ਬਾਕੀ ਦੇਖੋ। ਲੋ ਜੀ, ਬਾਰਿਸ਼ ਹੋ ਗਈ ਹੈ ਸਟਾਰਟ ਤੇ ਮੈਂ ਖੇਤ 'ਚ ਸੀ ਹੁਣ, ਤੇ ਖੇਤ 'ਚ ਥੋੜ੍ਹਾ ਬਹੁਤਾ ਕੰਮ ਸੀ ਉਹ ਨਿਬੇੜ ਕੇ ਹੁਣ ਚੱਲੇ ਹਾਂ ਘਰੇ। ਤੇ ਬਾਰਿਸ਼ ਨਾਲ ਨਾਲ ਬਾਰਿਸ਼ ਹੋ ਰਹੀ ਹੈ, ਪਹਿਲਾਂ ਬਾਰਿਸ਼ ਰੁਕ ਗਈ ਸੀ, ਫਿਰ ਹੁਣ ਸਟਾਰਟ ਹੋ ਗਈ। ਤੇ ਦੇਖੋ ਬਾਰਿਸ਼ ਫਿਰ ਤੋਂ ਸਟਾਰਟ ਹੋ ਚੁੱਕੀ ਹੈ। ਹੂੰ ਹੂੰ ਬਾਕੀ ਮੌਸਮ ਹਜੇ ਬਣੇ ਪਿਆ, ਬਾਰਿਸ਼ ਹੁਣੇ ਆਉਣ ਲੱਗੀ ਹੈ। ਪਹਿਲਾਂ ਮੌਸਮ ਸਾਫ਼ ਸੀ, ਕਲੀਅਰ ਸੀ, ਉਧਰਲੇ ਪਾਸੇ ਹਜੇ ਵੀ ਕਲੀਅਰ ਹੈ, ਪਰ ਇੱਧਰਲੇ ਪਾਸੇ ਬੱਦਲ ਬਣੇ ਹੋਏ ਆ, ਬਾਰਿਸ਼ ਆਉਂਦੀ ਪਈ ਹੈ ਥੋੜ੍ਹੀ ਥੋੜ੍ਹੀ। ਆ ਦੇਖੋ, ਵੇਖ ਸਕਦੇ ਹੋ, ਆਪਣੀ ਗੱਡੀ ਹਮੇਸ਼ਾ ਆਪਣੇ ਨਾਲ ਹੀ ਹੁੰਦੀ ਹੈ। ਸੋ ਬਾਕੀ ਮੌਸਮ ਵੀ ਠੀਕ ਹੋ ਗਿਆ, ਠੰਡਾ ਮੌਸਮ ਹੋ ਗਿਆ। ਕੱਲ੍ਹ ਤੇ ਪਰਸੋਂ ਬਹੁਤ ਗਰਮੀ ਸੀ ਤੇ ਬਾਕੀ ਹੁਣ ਮੌਸਮ ਸੈੱਟ ਹੀ ਹੈ, ਠੀਕ ਹੀ ਹੈ। ਬਾਰਿਸ਼ ਆਉਂਦੀ ਪਈ ਹੈ, ਠੰਡ ਹੋ ਗਈ ਹੈ ਥੋੜ੍ਹੀ ਥੋੜ੍ਹੀ। ਗਰਮੀ ਬਹੁਤ ਜ਼ਿਆਦਾ ਸੀ ਦੋ ਦਿਨ ਤੋਂ। ਆਪਾਂ ਆਨੰਦ ਲੈ ਰਹੇ ਹਾਂ ਬਾਰਿਸ਼ ਦਾ, ਨਾਲ ਨਾਲ ਘਰੇ ਜਾ ਰਹੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਹੁਣ ਘਰੇ ਜਾ ਕੇ। ਲਓ ਜੀ, ਮੈਂ ਘਰੇ ਆ ਗਿਆ ਸੀ ਤੇ ਘਰੇ ਆ ਕੇ ਦੇਖਿਆ ਤੇ ਉਰੇ ਬਾਰਿਸ਼ ਹੋ ਰਹੀ ਸੀਗੀ, ਆ ਦੇਖ ਸਕਦੇ ਹੋ। ਮੌਸਮ ਪੂਰਾ ਘੈਂਟ ਬਣਿਆ ਪਿਆ ਤੇ ਬਾਰਿਸ਼ ਆ ਰਹੀ ਹੈ।
ਓਹੋ, ਬਾਰਿਸ਼ ਆ ਰਹੀ ਹੈ ਜੀ, ਬਾਰਿਸ਼ ਕਾਫੀ ਤੇਜ਼ ਹੈ, ਦੇਖ ਸਕਦੇ ਹੋ ਤੁਸੀਂ। ਮੌਸਮ ਬਹੁਤ ਹੀ ਸੋਹਣਾ ਬਣਿਆ ਪਿਆ ਹੈ। ਲੋ ਜੀ, ਬਾਰਿਸ਼ ਕਾਫੀ ਤੇਜ਼ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਬਾਰਿਸ਼ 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 ਕਾਫੀ ਤੇਜ਼ ਹੋ ਰਹੀ ਹੈ, ਵੇਖੋ। ਰੱਬ ਨੇ ਮੌਸਮ ਕਰਤਾ ਪੂਰਾ ਘੈਂਟ। ਲੋ ਜੀ, ਬਾਰਿਸ਼ ਕਾਫੀ ਤੇਜ਼ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਬਾਰਿਸ਼ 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 ਕਾਫੀ ਤੇਜ਼ ਹੋ ਰਹੀ ਹੈ, ਵੇਖੋ। ਬਾਰਿਸ਼ ਕਾਫੀ ਤੇਜ਼ ਹੋ ਗਈ ਹੈ ਪਹਿਲਾਂ ਨਾਲੋਂ। ਪਹਿਲਾਂ ਘੱਟ ਆ ਰਹੀ ਸੀ ਥੋੜੀ ਥੋੜੀ, ਹੁਣ ਤੇਜ਼ ਹੋ ਗਈ ਕਾਫੀ। ਵੇਖੋ ਜੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। Thank you.